ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ ਉਹਨਾਂ ਭੈਣਾਂ ਦੇ ਲਈ ਪ੍ਰਾਰਥਨਾ ਕਰੀਏ ਜੋ ਭੈਣਾਂ ਕਾਫੀ ਲੰਮੇ ਸਮੇਂ ਤੋਂ ਬੱਚਾ ਨਾ ਹੋਣ ਦੇ ਕਾਰਨ ਹਰ ਸਮੇਂ ਦੁਖੀ ਰਹਿੰਦੀਆਂ ਹਨ, ਰੋਂਦੀਆਂ ਰਹਿੰਦੀਆਂ ਹਨ ਕਿ ਪਰਮੇਸ਼ਰ ਸਾਡੀ ਕਦੋਂ ਸੁਣੇਗਾ, ਕਦੋਂ ਸਾਡੇ ਜੀਵਨ ਦੇ ਵਿੱਚ ਬੱਚੇ ਦੀ ਅਸ਼ੀਸ਼ ਦੇਵੇਗਾ। ਤਾਂ ਪਰਮੇਸ਼ਰ ਦਾ ਅੱਜ ਵਚਨ ਸਾਡੇ ਨਾਲ ਗੱਲਬਾਤ ਕਰ ਰਿਹਾ ਹੈ। ਪਰਮੇਸ਼ਰ ਦਾ ਵਚਨ ਦੱਸਦਾ ਹੈ, ਬਾਈਬਲ ਦੱਸਦੀ ਹੈ, ਜ਼ਬੂਰਾਂ ਦੀ ਪੋਥੀ 113 ਅਧਿਆਇ ਉਸ ਦਾ 9 ਵਚਨ ਦੱਸਦਾ ਹੈ, ਉਹ ਬੇਔਲਾਦ ਤੀਵੀਂ ਦਾ ਘਰ ਵਸਾਉਂਦਾ ਅਤੇ ਬੱਚਿਆਂ ਦੀ ਮਾਂ ਬਣਾ ਕੇ ਉਹਨੂੰ ਆਨੰਦ ਕਰਦਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਅਤੇ ਬਾਈਬਲ ਦੱਸਦੀ ਹੈ, ਤੇਰਾ ਵਚਨ ਦੱਸਦਾ ਪਰਮੇਸ਼ਰ, 2 ਰਾਜਾ ਉਸ ਦਾ 16 ਅਤੇ 17 ਵਚਨ ਦੱਸਦਾ ਹੈ, ਤਦ ਉਹ ਬੋਲਿਆ, ਐਸੇ ਰੁੱਤ ਬਸੰਤ ਦਿਆਂ ਦਿਨਾਂ ਦੇ ਨੇੜ ਤੇੜ ਤੇਰੇ ਕੁੱਛੜ ਪੁੱਤਰ ਹੋਵੇਗਾ। ਆਮੀਨ। ਅਤੇ 17 ਵਚਨ ਦੱਸਦਾ ਹੈ, ਪਰ ਉਹ ਤੀਵੀਂ ਗਰਭਵਤੀ ਹੋਈ ਅਤੇ ਜਿਵੇਂ ਅਲੀਸ਼ਾ ਨੇ ਆਖਿਆ ਸੀ, ਉਸੇ ਰੁੱਤ ਬਸੰਤ ਦੇ ਨੇੜ ਤੇੜ ਉਹਦੇ ਪੁੱਤਰ ਜੰਮਿਆ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੇ ਪਿਆਰੀ ਭੈਣੋ, ਜਿਵੇਂ ਪਰਮੇਸ਼ਰ ਦੇ ਦਾਸ ਦੇ ਦੁਆਰਾ, ਪਵਿੱਤਰ ਆਤਮਾ ਦੇ ਦੁਆਰਾ ਉਹਨਾਂ ਭੈਣਾਂ ਨੂੰ ਬਰਕਤ ਦਿੱਤੀ ਪਰਮੇਸ਼ਰ ਦੀ ਪਵਿੱਤਰ ਆਤਮਾ ਦੇ, ਉਸੇ ਤਰ੍ਹਾਂ ਪਰਮੇਸ਼ਰ ਮੈਂ ਤੇਰੇ ਚਰਨਾਂ ਦੇ ਨਜ਼ਦੀਕ ਆਉਣੀ ਹਾਂ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਮੈਂ ਇਹਨਾਂ ਭੈਣਾਂ ਦੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ ਤੇਰੇ ਚਰਨਾਂ ਦੇ ਵਿੱਚ ਰੱਖਦੀ ਹਾਂ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਇਹਨਾਂ ਭੈਣਾਂ ਦੇ ਰੋਣੇ ਨੂੰ ਸੁਣ ਪਰਮੇਸ਼ਰ, ਜੋ ਰੋ ਰਹੀਆਂ ਹਨ ਪਰਮੇਸ਼ਰ, ਜੋ ਦੁਹਾਈ ਦੇ ਰਹੀਆਂ ਹਨ ਪਰਮੇਸ਼ਰ, ਤੇਰੇ ਚਰਨਾਂ ਦੇ ਨਜ਼ਦੀਕ ਆਉਂਦੀਆਂ ਹਨ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਜੋ ਬੱਚੇ ਤੇਰੀ ਦੁਹਾਈ ਦੇ ਰਹੇ ਹਨ ਪਰਮੇਸ਼ਰ, ਉਹਨਾਂ ਦੀ ਦੁਹਾਈ ਨੂੰ ਸੁਣ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਇਹਨਾਂ ਦੀਆਂ ਬੰਦ ਪਈਆਂ ਕੁੱਖਾਂ ਨੂੰ ਪਰਮੇਸ਼ਰ ਬਲੈਸ ਕਰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਹਰ ਇੱਕ ਭੈਣ ਜੋ ਤੈਨੂੰ ਪੁਕਾਰ ਰਹੀ ਹੈ ਪਰਮੇਸ਼ਰ, ਜੋ ਬੱਚੇ ਦੀ ਅਸ਼ੀਸ਼ ਦੇ ਲਈ ਪਰਮੇਸ਼ਰ, ਇਹਨਾਂ ਦੇ ਬੱਚੇ ਦੀ ਅਸ਼ੀਸ਼ ਨੂੰ ਪਰਮੇਸ਼ਰ, ਇਹਨਾਂ ਦੀਆਂ ਝੋਲੀਆਂ ਨੂੰ ਪਰਮੇਸ਼ਰ ਬੱਚਿਆਂ ਦੇ ਨਾਲ ਬਲੈਸ ਕਰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
Hallelujah, hallelujah, hallelujah. ਹਰ ਇੱਕ ਪਰਮੇਸ਼ਰ ਇਹਨਾਂ ਦਾ ਜੋ ਰੋਣਾ ਹੈ ਪਰਮੇਸ਼ਰ, ਆਨੰਦ ਦੇ ਵਿੱਚ ਬਦਲ ਦੇ ਪਰਮੇਸ਼ਰ। ਅੱਜ ਤੋਂ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚ ਇੱਕ ਵੱਡੀ ਗਵਾਹੀ ਦੇ ਨਾਲ ਇਹ ਖੜੀਆਂ ਹੋਣ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Hallelujah, hallelujah. ਹਰ ਇੱਕ ਜੀਵਨ ਦੇ ਵਿੱਚ, ਹਰ ਇੱਕ ਪ੍ਰਾਣ ਦੇ ਵਿੱਚ ਪਰਮੇਸ਼ਰ ਖੁਸ਼ੀ ਅਤੇ ਆਨੰਦ ਦੇ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।